ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਕੈਰੋਂ ਕਤਲਕਾਂਡ ਦੇ ਭਾਗ ਪੰਜਵੇਂ ਬਾਰੇ। ਸੋ ਭਾਗ ਚੌਥੇ ਵਿੱਚ ਤੁਸੀਂ ਵੇਖਿਆ ਵੀ ਉੱਚਾ ਪਿੰਡ ਮਰਡਰ ਕੇਸ ਹੈ ਜਿਹੜਾ ਉਹ ਕਿਵੇਂ ਹੁੰਦਾ ਹੈ ਤੇ ਉਸ ਤੋਂ ਬਾਅਦ ਜਿਹੜੇ ਕਾਤਲ ਹੁੰਦੇ ਨੇ ਕਿਵੇਂ ਫੜੇ ਜਾਂਦੇ ਨੇ ਤੇ ਜਿਹੜਾ ਕੈਰੋਂ ਹੁੰਦਾ ਹੈ ਉਹ ਉਹਨਾਂ ਮੁਲਜ਼ਮਾਂ ਨੂੰ ਸਜ਼ਾ ਦਿਵਾਉਣ ਵਿੱਚ ਉੱਪਰੋਂ ਕਿਵੇਂ ਪ੍ਰੈਸ਼ਰ ਪਾ ਰਿਹਾ ਹੁਣ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਮੁਲਜ਼ਮਾਂ ਦੇ ਵਕੀਲ ਸ਼੍ਰੀ ਹਰਸਹਾਏ ਬਾਰੀ ਦੀ ਕੋਠੀ ਵੀ ਸੀਆਈਡੀ ਦੇ ਨਿਰੀਖਣ ਤੋਂ ਬਚੀ ਨਹੀਂ ਸੀਗੀ। ਸ਼੍ਰੀ ਬਾਰੀ ਨੇ ਸੁੱਚਾ ਸਿੰਘ ਦੀ ਗ੍ਰਿਫਤਾਰੀ ਮਗਰੋਂ ਜ਼ਿਕਰ ਆਉਣ ਤੇ ਮੈਨੂੰ ਦੱਸਿਆ ਕਿ ਉੱਚਾ ਪਿੰਡ ਮਰਡਰ ਕੇਸ ਦੇ ਮੁਕੱਦਮੇ ਦੀ ਸੁਣਵਾਈ ਦੇ ਦੌਰਾਨ ਉਹਨਾਂ ਦੀ ਅਤੇ ਉਹਨਾਂ ਦੀ ਕੋਠੀ ਦੀ ਅੱਠੇ ਪਹਿਰ ਨਿਗਰਾਨੀ ਹੁੰਦੀ ਰਹਿੰਦੀ ਸੀ। ਸਰਦਾਰ ਕੈਰੋਂ ਵੱਲੋਂ ਮੁਕੱਦਮੇ ਵਿੱਚ ਦਿਲਚਸਪੀ ਲੈਣ ਦੀ ਗੱਲ ਕਿਸੇ ਤੋਂ ਛੁਪੀ ਨਹੀਂ ਸੀਗੀ। ਇਹਨਾਂ ਪੰਕਤੀਆਂ ਦੇ ਲੇਖਕ ਨਾਲ ਗੱਲਬਾਤ ਕਰਦਿਆਂ ਮੁਲਜ਼ਮ ਵੀਰ ਸਿੰਘ ਦੀ ਵਿਧਵਾ ਹਰਨਾਮ ਕੌਰ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ ਸਨ। ਉਸ ਨੇ ਰੋਂਦੇ ਹੋਏ ਮੈਨੂੰ ਦੱਸਿਆ ਸੀ ਕਿ ਉਸ ਨੂੰ ਪੁਲਿਸ ਨੇ ਹਿਰਾਸਤ ਵਿੱਚ ਰੱਖ ਕੇ ਬਹੁਤ ਜ਼ੁਲਮ ਕੀਤਾ ਸੀ। ਪੁਲਿਸ ਦੇ ਆਤੰਕ ਤੋਂ ਬਚਣ ਲਈ ਉਸ ਨੇ ਉੱਚਾ ਪਿੰਡ ਰਹਿਣਾ ਛੱਡ ਦਿੱਤਾ ਸੀਗਾ। ਸ਼੍ਰੀਮਤੀ ਹਰਨਾਮ ਕੌਰ ਅਨੁਸਾਰ ਉਹ ਕਈ ਵਾਰ ਰਹਿਮ ਦੀ ਭੀਖ ਮੰਗਣ ਸਰਦਾਰ ਕੈਰੋਂ ਕੋਲ ਗਈ ਸੀ, ਪਰ ਉਸ ਦੀ ਪ੍ਰਾਰਥਨਾ ਠੁਕਰਾ ਦਿੱਤੀ ਗਈ। ਉਸ ਨੇ ਆਪਣੇ ਲੜਕੇ ਅਜੀਤ ਦੀਆਂ ਕਾਰਵਾਈਆਂ ਦਾ ਜ਼ਿਕਰ ਕਰਦੇ ਹੋਏ ਇੱਕ ਬਹੁਤ ਹੀ ਦਿਲਚਸਪ ਅਤੇ ਭੇਤਭਰੀ ਗੱਲ ਕਹੀ ਸੀ ਕਿ ਅਜੀਤ ਸਿੰਘ ਦੀ ਅਤੇ ਪ੍ਰਤਾਪ ਸਿੰਘ ਕੈਰੋਂ ਦੇ ਵੱਡੇ ਲੜਕੇ ਸੁਰਿੰਦਰ ਸਿੰਘ ਕੈਰੋਂ ਵਿੱਚ ਡੂੰਘੀ ਮਿੱਤਰਤਾ ਸੀ। ਦੋਹਾਂ ਵਿੱਚ ਅਕਸਰ ਮੇਲ ਮੁਲਾਕਾਤ ਹੁੰਦਾ ਰਹਿੰਦਾ ਸੀ ਅਤੇ ਅਜੀਤ ਸਿੰਘ ਸੁਰਿੰਦਰ ਕੈਰੋਂ ਦੇ ਨਾਲ ਕਈ ਮਾਮਲਿਆਂ ਨਾਲ ਸੰਬੰਧਿਤ ਸੀ। ਪਰ ਸਰਦਾਰ ਕੈਰੋਂ ਨੇ ਕਹਿੰਦੇ ਵੀ ਆਪਣੇ ਪੁੱਤਰ ਸੁਰਿੰਦਰ ਕੈਰੋਂ ਦੀ ਸਿਫਾਰਿਸ਼ ਨੂੰ ਵੀ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ। ਮੁਕੱਦਮੇ ਦੇ ਫੈਸਲੇ ਤੱਕ ਸਰਦਾਰ ਕੈਰੋਂ ਆਪਣੇ ਨਿਸ਼ਚੇ ਤੇ ਡਟੇ ਰਹੇ। ਸ਼ਾਇਦ ਹੀ ਪਹਿਲਾਂ ਕਿਸੇ ਮੁੱਖ ਮੰਤਰੀ ਨੇ ਕਤਲ ਦੇ ਕਿਸੇ ਮੁਕੱਦਮੇ ਵਿੱਚ ਇੰਨੀ ਦਿਲਚਸਪੀ ਲਈ ਹੋਵੇ ਜਿੰਨੀ ਕਿ ਉਹਨਾਂ ਨੇ ਲਈ ਸੀ। ਸਰਕਾਰੀ ਰਿਕਾਰਡ ਅਨੁਸਾਰ ਉਹਨਾਂ ਨੂੰ ਹਰ ਪਹਿਲੂ ਦੇ ਮੁਕੱਦਮੇ ਦੇ ਅੰਤਿਮ ਨਤੀਜੇ ਦੀ ਸੂਚਨਾ ਵੀ Punjab ਪੁਲਿਸ ਦੇ ਆਈਜੀ ਅਤੇ ਡੀਆਈਜੀ ਨੇ ਦਿੱਤੀ ਸੀ। ਭਾਵੇਂ ਇਸ ਕੇਸ ਵਿੱਚ ਰਣਜੀਤ ਸਿੰਘ ਦੀ ਲਾਸ਼ ਬਰਾਮਦ ਨਹੀਂ ਹੋ ਸਕੀ ਸੀ ਅਤੇ ਨਾ ਹੀ ਕਤਲ ਦਾ ਕੋਈ ਮੌਕੇ ਦਾ ਗਵਾਹ ਸੀਗਾ, ਫਿਰ ਵੀ ਯੋਗ ਜੱਜ ਦੀ ਕਾਨੂੰਨੀ ਨਜ਼ਰ ਵਿੱਚ ਹਾਲਾਤ ਦੇ ਆਧਾਰ ਤੇ ਅਜੀਤ ਸਿੰਘ ਅਤੇ ਵੀਰ ਸਿੰਘ ਦੇ ਵਿਰੁੱਧ ਕਤਲ, ਅਗਵਾ ਅਤੇ ਲਾਸ਼ ਨੂੰ ਸਾੜਨ ਦਾ ਇਲਜ਼ਾਮ ਸਿੱਧ ਹੋ ਗਿਆ ਸੀਗਾ। ਮੁਲਜ਼ਮਾਂ ਵੱਲੋਂ ਮੁਕੱਦਮੇ ਦੀ ਕਹਾਣੀ ਨੂੰ ਝੂਠੀ ਅਤੇ ਮਨਘੜਤ ਕਿਹਾ ਗਿਆ। ਮੁਕੱਦਮੇ ਦੇ ਮੁੱਖ ਗਵਾਹ ਗੋਪਾਲ ਸਿੰਘ ਦੇ ਆਚਰਣ ਨੂੰ ਸ਼ੱਕੀ ਦੱਸਿਆ ਗਿਆ ਕਿ ਉਸਨੇ ਪੁਲਿਸ ਵਿੱਚ ਬਿਆਨ ਦਿੰਦਿਆਂ ਪੂਰੇ ਤੱਥ ਨਹੀਂ ਦੱਸੇ ਸਨ, ਜਿਨ੍ਹਾਂ ਦਾ ਉਸਨੇ ਅਦਾਲਤ ਵਿੱਚ ਭੇਤ ਖੋਲ੍ਹਿਆ ਸੀ। ਬਚਾਓ ਪੱਖ ਦੇ ਅਨੁਸਾਰ ਗੋਪਾਲ ਸਿੰਘ ਦੇ ਅਦਾਲਤੀ ਬਿਆਨ ਵਿੱਚ ਇੱਕ ਵੱਡਾ ਫਰਕ ਜਾਣਬੁੱਝ ਕੇ ਲਿਆਂਦਾ ਗਿਆ ਤਾਂ ਕਿ ਝੂਠੇ ਗਵਾਹ ਬਣਾਏ ਜਾ ਸਕਣ। ਵੀਰ ਸਿੰਘ ਅਤੇ ਉਹਦੇ ਪੁੱਤਰ ਦੇ ਪੱਖ ਵਿੱਚ ਬਹਿਸ ਕਰਦਿਆਂ ਸ਼੍ਰੀ ਬਾਰੀ ਨੇ ਇਹ ਦਲੀਲ ਵੀ ਦਿੱਤੀ ਸੀ ਕਿ ਇਸ ਕੇਸ ਵਿੱਚ ਪੁਲਿਸ ਕੋਈ ਵੀ ਮੌਕੇ ਦਾ ਗਵਾਹ ਪੇਸ਼ ਨਹੀਂ ਕਰ ਸਕੀ ਜਿਸ ਨੇ ਰਣਜੀਤ ਸਿੰਘ ਦਾ ਕਤਲ ਹੁੰਦੇ ਦੇਖਿਆ ਜਾਂ ਉਹਦੀ ਲਾਸ਼ ਨੂੰ ਜਲਾਉਂਦਿਆਂ ਦੇਖਿਆ ਹੋਵੇ। ਕੇਵਲ ਗੋਪਾਲ ਸਿੰਘ ਦੇ ਬਿਆਨ ਦੇ ਆਧਾਰ ਤੇ ਫੈਸਲਾ ਨਿਆਂ ਸੰਗਤ ਨਹੀਂ ਹੈਗਾ। ਉਹਨਾਂ ਨੇ ਇਹ ਵੀ ਕਿਹਾ ਕਿ ਰਣਜੀਤ ਸਿੰਘ ਦੀ ਮੌਤ ਵੀ ਸਿੱਧ ਨਹੀਂ ਹੁੰਦੀ ਕਿਉਂਕਿ ਉਸ ਦੀ ਲਾਸ਼ ਬਰਾਮਦ ਨਹੀਂ ਹੋਈ ਸੀ। ਇਹ ਵੀ ਸਾਬਤ ਨਹੀਂ ਹੋਇਆ ਕਿ ਖੂਹ ਵਿੱਚੋਂ ਬਰਾਮਦ ਹੱਡੀਆਂ 21 ਵਿਅਕਤੀਆਂ ਦੀਆਂ ਸਨ ਅਤੇ ਉਹ ਵੀ ਰਣਜੀਤ ਸਿੰਘ ਦੀਆਂ।
ਬਚਾਓ ਪੱਖ ਦੇ ਅਨੁਸਾਰ ਗਵਾਹੀਆਂ ਦੇ ਆਧਾਰ ਤੇ ਇਹ ਸਿੱਧ ਹੀ ਨਹੀਂ ਹੋ ਸਕਿਆ ਕਿ ਮੁਲਜ਼ਮਾਂ ਨੇ ਰਣਜੀਤ ਸਿੰਘ ਦਾ ਕਤਲ ਕੀਤਾ ਹੈ ਅਤੇ ਉਹਦੀ ਲਾਸ਼ ਨੂੰ ਸਾੜ ਦਿੱਤਾ ਹੈ। ਗੋਪਾਲ ਸਿੰਘ ਦੇ ਬਿਆਨ ਨੂੰ ਝੂਠ ਦਾ ਪਲੰਦਾ ਦੱਸਦਿਆਂ ਇਹ ਕਿਹਾ ਗਿਆ ਕਿ ਉਸ ਦਾ 10-12 ਫੁੱਟ ਉੱਚੀ ਕੰਧ ਉੱਤੋਂ ਛਾਲ ਮਾਰ ਕੇ ਨੱਸਣਾ ਵਿਸ਼ਵਾਸਯੋਗ ਨਹੀਂ ਹੈਗਾ, ਕਿਉਂਕਿ ਉਸ ਦੇ ਕੋਈ ਸੱਟ ਨਹੀਂ ਲੱਗੀ ਸੀ। ਸਰਕਾਰ ਵੱਲੋਂ ਵੀ ਬਹੁਤ ਬਹਿਸ ਹੋਈ। ਦੋਹਾਂ ਧਿਰਾਂ ਦੀਆਂ ਦਲੀਲਾਂ ਸੁਣਨ ਮਗਰੋਂ ਕਪੂਰਥਲਾ ਦੇ ਸੈਸ਼ਨ ਜੱਜ ਨੇ ਮੁਲਜ਼ਮਾਂ ਨੂੰ ਕਤਲ ਦੇ ਦੋਸ਼ ਵਿੱਚ ਫਾਂਸੀ ਤੇ ਲਟਕਾਏ ਜਾਣ ਦਾ ਹੁਕਮ ਸੁਣਾ ਦਿੱਤਾ। ਅਜੀਤ ਸਿੰਘ ਅਤੇ ਬੀਰ ਸਿੰਘ ਨੇ ਇਸ ਫੈਸਲੇ ਵਿਰੁੱਧ Punjab ਹਾਈ ਕੋਰਟ ਵਿੱਚ ਅਪੀਲ ਦਾਇਰ ਕਰ ਦਿੱਤੀ, ਪਰ ਉੱਥੇ ਵੀ ਉਹ ਆਪਣੇ ਆਪ ਨੂੰ ਫਾਂਸੀ ਤੋਂ ਨਾ ਬਚਾ ਸਕੇ। ਸਰਕਾਰ ਵੱਲੋਂ ਬਹਿਸ ਖੁਦ ਐਡਵੋਕੇਟ ਸ਼੍ਰੀ SM Sikri ਨੇ ਕੀਤੀ ਸੀ, ਜੋ ਸੁਪਰੀਮ ਕੋਰਟ ਦੇ ਚੀਫ ਜਸਟਿਸ ਰਹਿ ਚੁੱਕੇ ਸਨ। ਸ਼੍ਰੀ ਸਿਕਰੀ ਸਰਦਾਰ ਕੈਰੋਂ ਦੇ ਗੂੜ੍ਹੇ ਮਿੱਤਰ ਸਨ। ਉਹਨਾਂ ਨੇ ਅਪੀਲ ਵਿੱਚ ਬਹਿਸ ਬਹੁਤ ਜ਼ੋਰਦਾਰ ਕੀਤੀ ਸੀ। ਕਿਹਾ ਜਾਂਦਾ ਹੈ ਕਿ ਸਰਦਾਰ ਕੈਰੋਂ ਨੇ ਉਹਨਾਂ ਨੂੰ ਮੁਕੱਦਮੇ ਦੀ ਪੈਰਵੀ ਕਰਨ ਲਈ ਵਿਸ਼ੇਸ਼ ਤੌਰ ਤੇ ਕਿਹਾ ਸੀ। ਮੁਲਜ਼ਮਾਂ ਨੂੰ ਸੁਪਰੀਮ ਕੋਰਟ ਵਿੱਚ ਅਪੀਲ ਕਰਨ ਦੀ ਇਜਾਜ਼ਤ ਵੀ ਨਾ ਮਿਲ ਸਕੀ। ਹਾਈ ਕੋਰਟ ਵੱਲੋਂ ਅਪੀਲ ਰੱਦ ਕਰਨ ਦੇ ਬਾਵਜੂਦ ਸਰਦਾਰ ਕੈਰੋਂ ਨੇ ਦਿਲਚਸਪੀ ਲੈਣੀ ਨਹੀਂ ਛੱਡੀ ਸੀ। ਉਹਨਾਂ ਨੇ ਮੁਲਜ਼ਮਾਂ ਦੀ ਰਾਸ਼ਟਰਪਤੀ ਨੂੰ ਦਿੱਤੀ ਗਈ ਰਹਿਮ ਦੀ ਅਪੀਲ ਦਾ ਡਟ ਕੇ ਵਿਰੋਧ ਕੀਤਾ ਸੀ। ਉਹਨਾਂ ਦਾ ਵਿਰੋਧ ਉਹਨਾਂ ਦੇ ਸ਼ਬਦਾਂ ਤੋਂ ਪ੍ਰਗਟ ਹੁੰਦਾ ਹੈ, ਜੋ ਉਹਨਾਂ ਨੇ 15 ਸਤੰਬਰ ਸੰਨ 1963 ਨੂੰ ਫਾਈਲ ਤੇ ਲਿਖੇ ਸਨ। ਇਹ ਦੋਨੋਂ ਮੁਲਜ਼ਮ ਅਤੇ ਦੂਸਰੇ ਭਗੌੜੇ ਬਦਮਾਸ਼ ਨੇ। ਉਹਨਾਂ ਨੇ ਮਿਲ ਕੇ ਬਹੁਤ ਸਾਰੇ ਕਤਲ ਕੀਤੇ ਨੇ। ਉਹ ਕਦੇ ਫੜੇ ਨਹੀਂ ਗਏ ਕਿਉਂਕਿ ਉਹਨਾਂ ਦੇ ਕੰਮ ਕਰਨ ਦਾ ਢੰਗ ਹੀ ਅਜਿਹਾ ਸੀਗਾ। ਉਹ ਧਨ ਪ੍ਰਾਪਤ ਕਰਨ ਲਈ ਲੋਕਾਂ ਨੂੰ ਪਾਸਪੋਰਟ ਦਿਵਾਉਣ ਦਾ ਝਾਂਸਾ ਦਿੰਦੇ ਸਨ ਅਤੇ ਆਪਣੇ ਸ਼ਿਕਾਰ ਤੋਂ ਧਨ ਲੈ ਕੇ ਮਗਰੋਂ ਉਹਦਾ ਕਤਲ ਕਰ ਦਿੰਦੇ ਸਨ। ਇਸ ਤਰ੍ਹਾਂ ਨਾਲ ਉਹ ਵਪਾਰੀ ਲੋਕਾਂ ਨਾਲ ਮਿੱਤਰਤਾ ਗੰਢ ਕੇ ਜਾਂਚ ਲੈਂਦੇ ਸਨ ਕਿ ਉਹਨਾਂ ਪਾਸ ਕਾਫੀ ਧਨ ਹੈ, ਫਿਰ ਧਨ ਹੜਪ ਕਰਕੇ ਲਾਸ਼ਾਂ ਨੂੰ ਛੁਪਾ ਦਿੰਦੇ ਸਨ। ਇਹ ਰਹਿਮ ਅਪੀਲ ਰੱਦ ਹੋਣੀ ਚਾਹੀਦੀ ਹੈ ਅਤੇ ਗ੍ਰਹਿ ਮੰਤਰੀ ਦਿੱਲੀ ਨੂੰ ਪ੍ਰਾਰਥਨਾ ਕੀਤੀ ਜਾਵੇ ਕਿ ਉਹਨਾਂ ਦੀਆਂ ਰਹਿਮ ਅਪੀਲਾਂ ਰੱਦ ਕਰ ਦਿੱਤੀਆਂ ਜਾਣ। Punjab ਸਰਕਾਰ ਨੂੰ ਯਤਨ ਕਰਨਾ ਚਾਹੀਦਾ ਹੈ ਕਿ ਇਹਨਾਂ ਲੋਕਾਂ ਤੇ ਕੋਈ ਰਹਿਮ ਨਾ ਕੀਤਾ ਜਾਵੇ ਅਤੇ ਇਹਨਾਂ ਨੂੰ ਫਾਂਸੀ ਚਾੜ੍ਹ ਦਿੱਤਾ ਜਾਵੇ। ਕਿਹਾ ਜਾਂਦਾ ਹੈ ਕਿ ਇਸ ਕਰੜੀ ਟਿੱਪਣੀ ਕਾਰਨ ਅਜੀਤ ਸਿੰਘ ਅਤੇ ਬੀਰ ਸਿੰਘ ਦੀਆਂ ਰਹਿਮ ਅਪੀਲਾਂ ਰੱਦ ਕਰ ਦਿੱਤੀਆਂ ਗਈਆਂ। ਰਾਸ਼ਟਰਪਤੀ ਭਵਨ ਤੋਂ ਫਾਂਸੀ ਦੀ ਸਜ਼ਾ ਮੁਆਫ ਨਹੀਂ ਕੀਤੀ ਗਈ। ਇਹ ਵੀ ਕਿਹਾ ਜਾਂਦਾ ਹੈ ਕਿ ਆਪਣੇ ਬੇਟੇ ਤੇ ਆਪਣੇ ਵਿੱਚੋਂ ਕਿਸੇ ਇੱਕ ਦੇ ਜੀਵਨ ਦੀ ਭਿੱਖਿਆ ਮੰਗੀ ਸੀ, ਪਰ ਸਰਦਾਰ ਕੈਰੋਂ ਦੇ ਮਨ ਵਿੱਚ ਮੁਲਜ਼ਮਾਂ ਪ੍ਰਤੀ ਇੰਨਾ ਗੁੱਸਾ ਸੀ ਕਿ ਉਹਨਾਂ ਨੇ ਉਹਦੀ ਬੇਨਤੀ ਮੰਨਣ ਤੋਂ ਸਾਫ਼ ਨਾਂਹ ਕਰ ਦਿੱਤੀ। ਮੁਲਜ਼ਮ ਆਪਣਾ ਆਖਰੀ ਦਾਅ ਵੀ ਹਾਰ ਬੈਠੇ ਸਨ। 18 ਫਰਵਰੀ ਸੰਨ 1964 ਨੂੰ ਦੋਹਾਂ ਨੂੰ ਕਤਲ ਦੇ ਦੋਸ਼ ਵਿੱਚ ਫਾਂਸੀ ਤੇ ਲਟਕਾ ਦਿੱਤਾ ਗਿਆ। ਮਗਰੋਂ ਉਹਨਾਂ ਦੀਆਂ ਲਾਸ਼ਾਂ ਰਿਸ਼ਤੇਦਾਰਾਂ ਨੂੰ ਸੌਂਪ ਦਿੱਤੀਆਂ ਗਈਆਂ ਸਨ। ਪਿੰਡ ਦੇ ਜਿਸ ਘਰ ਵਿੱਚ ਕਦੇ ਚਾਨਣ ਸੀ, ਉਹ ਹਮੇਸ਼ਾ ਲਈ ਹਨੇਰੇ ਵਿੱਚ ਡੁੱਬ ਗਿਆ ਸੀ। ਕੈਰੋਂ ਸ਼ਾਸਨ ਦਾ ਮਸ਼ਹੂਰ ਉੱਚਾ ਪਿੰਡ ਮਰਡਰ ਕੇਸ ਸਮਾਂ ਗੁਜ਼ਰਨ ਦੇ ਨਾਲ-ਨਾਲ ਲੋਕਾਂ ਦੇ ਦਿਮਾਗ 'ਚੋਂ ਉਤਰਦਾ ਚਲਿਆ ਗਿਆ, ਪਰ ਇੱਕ ਅਜਿਹਾ ਵਿਅਕਤੀ ਸੀ ਜੋ ਅੰਦਰ ਹੀ ਅੰਦਰ ਸੁਲਗ ਰਿਹਾ ਸੀ। ਉਹ ਸੀ ਬੀਰ ਵਾਸੀਆਂ ਪਿੰਡ ਦਾ ਰਹਿਣ ਵਾਲਾ ਸੁੱਚਾ ਸਿੰਘ ਬਾਸੀ, ਜੋ ਇਸ ਮੁਕੱਦਮੇ ਵਿੱਚ ਤੀਸਰਾ ਭਗੌੜਾ ਕਰਾਰ ਦਿੱਤਾ ਗਿਆ ਸੀ। ਉਸ ਦੀ ਵੀ ਸਾਰੀ ਜਾਇਦਾਦ ਕੁਰਕ ਕਰ ਲਈ ਗਈ ਸੀ। Punjab ਵਿੱਚ ਉਹ ਸੁਰੱਖਿਅਤ ਨਹੀਂ ਸੀਗਾ। ਉਸ ਨੂੰ ਹਰ ਸਮੇਂ ਫਾਂਸੀ ਤੇ ਲਟਕਾਏ ਜਾਣ ਦਾ ਡਰ ਰਹਿੰਦਾ ਸੀ। ਉਹਦੇ ਦਿਮਾਗ ਵਿੱਚ ਇਹ ਗੱਲ ਬੈਠ ਗਈ ਸੀ ਕਿ ਸਰਦਾਰ ਕੈਰੋਂ ਦੇ ਹੁੰਦਿਆਂ ਉਹ ਫੜੇ ਜਾਣ ਤੇ ਮੌਤ ਦੀ ਸਜ਼ਾ ਤੋਂ ਨਹੀਂ ਬਚ ਸਕੇਗਾ। ਕਿਹਾ ਜਾਂਦਾ ਹੈ ਕਿ ਕਿਸੇ ਵੇਲੇ ਸੁੱਚਾ ਸਿੰਘ ਸਰਦਾਰ ਕੈਰੋਂ ਦੇ ਕਾਫੀ ਨੇੜੇ ਸੀਗਾ।
ਇੱਕ ਸਮਾਚਾਰ ਪੱਤਰ ਵਿੱਚ ਇਹ ਦਿਲਚਸਪ ਖਬਰ ਵੀ ਛਪੀ ਸੀ ਕਿ ਸਰਦਾਰ ਕੈਰੋਂ ਸੁੱਚਾ ਸਿੰਘ ਨੂੰ ਆਪਣੇ ਫਾਇਦੇ ਲਈ ਵਰਤਿਆ ਵੀ ਕਰਦੇ ਸਨ। ਇਹ ਖਬਰ ਵੀ ਛਪੀ ਸੀ ਕਿ ਅੰਗਰੇਜ਼ੀ ਦੇ ਦੈਨਿਕ ਟ੍ਰਿਬਿਊਨ ਦੇ ਸਾਬਕਾ ਸੰਪਾਦਕ ਸ਼੍ਰੀ ਨਟਰਾਜਨ ਦੀ ਕਾਰ ਦਾ ਪਿੱਛਾ ਵੀ ਸੁੱਚਾ ਸਿੰਘ ਨੇ ਕੀਤਾ ਸੀ। ਇਹਨਾਂ ਦਾਅਵਿਆਂ ਦਾ ਕੋਈ ਸਬੂਤ ਨਹੀਂ ਮਿਲਿਆ ਅਤੇ ਅਜਿਹੇ ਸਮਾਚਾਰ ਨਿਰਮੂਲ ਸਿੱਧ ਹੋਏ। ਇਹ ਤੱਥ ਵਿਸ਼ਵਾਸਯੋਗ ਪ੍ਰਤੀਤ ਹੁੰਦਾ ਹੈ ਕਿ ਸੁੱਚਾ ਸਿੰਘ ਅਤੇ ਸਰਦਾਰ ਕੈਰੋਂ ਇੱਕ ਦੂਜੇ ਨੂੰ ਜਾਣਦੇ ਸਨ। ਇਸ ਦਾ ਆਧਾਰ ਸੀ ਸੁੱਚਾ ਸਿੰਘ ਦੀ ਸਰਦਾਰ ਕੈਰੋਂ ਨਾਲ ਦੂਰ ਦੀ ਰਿਸ਼ਤੇਦਾਰੀ। ਸਰਦਾਰ ਕੈਰੋਂ ਦਾ ਭਤੀਜਾ ਤੇ ਸੁੱਚਾ ਸਿੰਘ ਇੱਕ ਹੀ ਪਰਿਵਾਰ ਵਿੱਚ ਵਿਆਹੇ ਹੋਏ ਸਨ। ਸੁੱਚਾ ਸਿੰਘ ਅੰਮ੍ਰਿਤਸਰ ਦੀ ਸੰਧੂ ਬੱਸ ਸਰਵਿਸ ਦੇ ਇੱਕ ਮਾਲਕ ਬਲਵੰਤ ਸਿੰਘ ਦਾ ਜਵਾਈ ਸੀਗਾ, ਜਦਕਿ ਸਰਦਾਰ ਕੈਰੋਂ ਦੇ ਭਤੀਜੇ ਦਾ ਵਿਆਹ ਉਪਰੋਕਤ ਬਲਵੰਤ ਸਿੰਘ ਦੇ ਸਕੇ ਭਰਾ ਬਸੰਤ ਸਿੰਘ ਦੀ ਲੜਕੀ ਨਾਲ ਹੋਇਆ ਸੀ। ਛਪੀਆਂ ਖਬਰਾਂ ਅਨੁਸਾਰ ਸਰਦਾਰ ਕੈਰੋਂ ਅਤੇ ਸੁੱਚਾ ਸਿੰਘ ਦੇ ਸਬੰਧ ਵਿਗੜ ਗਏ ਸਨ। ਇਸ ਦਾ ਇੱਕ ਕਾਰਨ ਸੀ, ਕਿਹਾ ਜਾਂਦਾ ਹੈ ਕਿ ਸੰਧੂ ਬੱਸ ਸਰਵਿਸ ਦੇ ਇੱਕ ਮਾਲਕ ਦਾ ਲੜਕਾ ਸਰਬਜੀਤ ਸਿੰਘ ਘਰ ਤੋਂ 50,000 ਰੁਪਏ ਲੈ ਕੇ ਵਪਾਰ ਲਈ ਦਿੱਲੀ ਚਲਿਆ ਗਿਆ। ਉੱਥੋਂ ਉਸਨੇ ਇੱਕ ਪੱਤਰ ਆਪਣੇ ਰਿਸ਼ਤੇਦਾਰ ਨੂੰ ਲਿਖਿਆ ਕਿ ਉਹ ਇੰਗਲੈਂਡ ਜਾ ਰਿਹਾ ਹੈ। ਇਸ ਮਗਰੋਂ ਸਰਬਜੀਤ ਬਾਰੇ ਕੋਈ ਸੂਚਨਾ ਨਹੀਂ ਮਿਲੀ ਅਤੇ ਨਾ ਹੀ ਉਹਦੀ ਕੋਈ ਉੱਗ-ਸੁੱਗ ਨਿਕਲੀ। ਉਸ ਦੇ ਗਾਇਬ ਹੋਣ ਤੇ ਅੰਦਾਜ਼ਾ ਲਗਾਇਆ ਗਿਆ ਕਿ ਰੁਪਈਏ ਦੇ ਲਾਲਚ ਵਿੱਚ ਉਹਦਾ ਕਤਲ ਕਰ ਦਿੱਤਾ ਗਿਆ ਹੈ। ਇਸ ਭੇਤਭਰੀ ਕਥਿਤ ਕਤਲ ਦੀ ਵਾਰਦਾਤ ਵਿੱਚ ਸ਼ੱਕ ਕੀਤਾ ਗਿਆ ਵੀ ਇਸ ਵਿੱਚ ਸੁੱਚਾ ਸਿੰਘ ਦਾ ਹੱਥ ਹੈ। ਇਸੇ ਆਧਾਰ ਤੇ ਅੰਦਾਜ਼ਾ ਲਗਾਇਆ ਜਾਂਦਾ ਹੈ ਕਿ ਸਰਦਾਰ ਕੈਰੋਂ ਸੁੱਚਾ ਸਿੰਘ ਦੇ ਵਿਰੁੱਧ ਹੋ ਗਏ ਸਨ। ਕਿਹਾ ਜਾਂਦਾ ਹੈ ਕਿ ਪੁਲਿਸ ਤੋਂ ਪਿੱਛਾ ਛਡਵਾਉਣ ਲਈ ਸੁੱਚਾ ਸਿੰਘ ਨੇ ਸਰਦਾਰ ਕੈਰੋਂ ਦੇ ਨੇੜੇ ਆਉਣ ਦਾ ਯਤਨ ਵੀ ਕੀਤਾ ਸੀ। ਉਸਨੇ ਰਾਜਸਥਾਨ ਦੇ ਇੱਕ ਐਮਐਲਏ ਗੁਰਦਿਆਲ ਸਿੰਘ ਰਾਹੀਂ ਸੁਲ੍ਹਾ ਦੀ ਗੱਲ ਚਲਾਈ ਸੀ, ਪਰ ਸਰਦਾਰ ਕੈਰੋਂ ਨੇ ਉਸ ਪ੍ਰਤੀ ਨਰਮੀ ਦਾ ਰਵੱਈਆ ਧਾਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਨਤੀਜੇ ਵਜੋਂ ਉਹ ਸਰਦਾਰ ਕੈਰੋਂ ਦਾ ਕੱਟੜ ਵੈਰੀ ਬਣ ਗਿਆ। ਤਦ ਉਹਨੇ ਪੱਕਾ ਫੈਸਲਾ ਕਰ ਲਿਆ ਕਿ ਉਹ ਆਪਣੀ ਜਾਨ ਦੇ ਕੇ ਵੀ ਕੈਰੋਂ ਦਾ ਕਤਲ ਕਰੇਗਾ। ਇੱਕ ਖਬਰ ਅਨੁਸਾਰ ਸੁੱਚਾ ਸਿੰਘ ਦੀ ਪਤਨੀ ਅਜੀਤ ਸਿੰਘ ਨੂੰ ਜੇਲ੍ਹ ਵਿੱਚ ਮਿਲਿਆ ਕਰਦੀ ਸੀ। ਇੱਕ ਮੁਲਾਕਾਤ ਦੌਰਾਨ ਅਜੀਤ ਸਿੰਘ ਨੇ ਸੁੱਚਾ ਸਿੰਘ ਨੂੰ ਸੰਦੇਸ਼ ਭਿਜਵਾਇਆ ਸੀ ਕਿ ਉਹ ਮਿੱਤਰ ਦੇ ਨਾਤੇ ਉਹਦੀ ਮੌਤ ਦਾ ਬਦਲਾ ਸਰਦਾਰ ਕੈਰੋਂ ਤੋਂ ਜ਼ਰੂਰ ਲਵੇ। ਇਹ ਨਹੀਂ ਕਿਹਾ ਜਾ ਸਕਦਾ ਵੀ ਇਸ ਤੱਥ ਵਿੱਚ ਕਿੰਨੀ ਸੱਚਾਈ ਹੈ, ਪਰ ਇਹ ਸੱਚ ਹੈ ਵੀ ਸੁੱਚਾ ਸਿੰਘ ਨੇ ਆਪਣੇ ਮਿੱਤਰ ਅਜੀਤ ਸਿੰਘ ਅਤੇ ਉਹਦੇ ਪਿਤਾ ਦੀ ਮੌਤ ਦਾ ਬਦਲਾ ਲੈਣ ਦੀ ਪੱਕੀ ਧਾਰੀ ਹੋਈ ਸੀ। ਉਹ ਸਮਝਦਾ ਸੀ ਵੀ ਉਹਦੇ ਮਿੱਤਰ ਨੂੰ ਫਾਂਸੀ ਲਗਾਉਣ ਵਿੱਚ ਸਰਦਾਰ ਕੈਰੋਂ ਦਾ ਬਹੁਤ ਵੱਡਾ ਹੱਥ ਹੈ। ਮਫਰੂਰੀ ਦੀ ਹਾਲਤ ਵਿੱਚ ਉਹਦਾ ਮੁੱਖ ਟਿਕਾਣਾ ਰਾਜਸਥਾਨ ਦੇ ਮਸ਼ਹੂਰ ਬਦਮਾਸ਼ ਸ਼ਰਵਣ ਦੇ ਪਿੰਡ ਲਾਲਗੜ੍ਹ ਵਿੱਚ ਰਿਹਾ, ਜਿੱਥੇ ਦੇਸ਼ ਭਰ ਦੇ ਭਗੌੜਿਆਂ ਨੇ ਆਪਣਾ ਅੱਡਾ ਬਣਾਇਆ ਹੋਇਆ ਸੀ। ਇਹਨਾਂ ਭਗੌੜਿਆਂ ਦਾ ਨੇਤਾ ਸੀ ਸਰਵਣ, ਜਿਸ ਤੋਂ ਪੁਲਿਸ ਸਹਿਤ ਸਾਰਾ ਇਲਾਕਾ ਕੰਬਦਾ ਹੁੰਦਾ ਸੀ। ਉੱਥੇ ਹੀ ਸੁੱਚਾ ਸਿੰਘ ਦੀ ਦਇਆ ਸਿੰਘ ਅਤੇ ਨਾਹਰ ਸਿੰਘ ਫੌਜੀ ਨਾਲ ਗੂੜ੍ਹੀ ਮਿੱਤਰਤਾ ਹੋ ਗਈ ਸੀ। ਬਲਦੇਵ ਸਿੰਘ ਸੰਘਾ ਉਹਦੇ ਕਾਲਜ ਦੇ ਦਿਨਾਂ ਦਾ ਸਾਥੀ ਸੀ। ਸੁਖਲਾਲ ਨਾਲ ਉਹਦਾ ਗੂੜ੍ਹਾ ਸਬੰਧ ਸੀ, ਕਿਉਂਕਿ ਉਹਨਾਂ ਦੋਹਾਂ ਨੇ ਮਿਲ ਕੇ ਸੰਨ 1961 ਵਿੱਚ ਸ਼ਕਤੀ ਨਗਰ ਦਿੱਲੀ ਵਿੱਚ ਸਾਂਝੇ ਤੌਰ ਤੇ ਸੁੰਦਰ ਮਹਿਲ ਹੋਟਲ ਖੋਲ੍ਹਿਆ ਸੀ। ਸੁੱਚਾ ਸਿੰਘ ਆਪਣੇ ਪਰਮ ਮਿੱਤਰ ਅਜੀਤ ਸਿੰਘ ਅਤੇ ਉਹਨਾਂ ਦੇ ਪਿਤਾ ਬੀਰ ਸਿੰਘ ਦੀ ਮੌਤ ਨੂੰ ਭੁੱਲ ਨਹੀਂ ਸਕਿਆ ਸੀ। ਉਹ ਬਦਲੇ ਦੀ ਅੱਗ ਵਿੱਚ ਜਲ ਰਿਹਾ ਸੀ। ਭਾਵੇਂ ਸਰਦਾਰ ਕੈਰੋਂ ਮੁੱਖ ਮੰਤਰੀ ਨਹੀਂ ਰਹੇ ਸਨ, ਫਿਰ ਵੀ ਉਸ ਨੂੰ ਡਰ ਰਹਿੰਦਾ ਸੀ ਕਿ ਕਿਧਰੇ ਸਰਦਾਰ ਕੈਰੋਂ ਫੇਰ ਤੋਂ ਹਕੂਮਤ ਵਿੱਚ ਆ ਕੇ ਉਸ ਨੂੰ ਫਾਂਸੀ ਨਾ ਲਗਵਾ ਦੇਣ।
ਇਸੇ ਕਰਕੇ ਉਸਨੇ ਸੰਕਲਪ ਲਿਆ ਸੀ ਕਿ ਉਹ ਨਾ ਕੇਵਲ ਉਹਨਾਂ ਨੂੰ ਖਤਮ ਕਰ ਦੇਵੇਗਾ, ਸਗੋਂ ਉੱਚਾ ਪਿੰਡ ਮਰਡਰ ਕੇਸ ਦੇ ਸਾਰੇ ਗਵਾਹਾਂ ਨੂੰ ਵੀ ਸਦਾ ਦੀ ਨੀਂਦ ਸੁਲਾ ਦੇਵੇਗਾ ਉਹ। ਇਸ ਭਿਆਨਕ ਇਰਾਦੇ ਨੂੰ ਅਮਲੀ ਰੂਪ ਦੇਣ ਲਈ ਉਹ ਜਨਵਰੀ 1965 ਦੇ ਆਰੰਭ ਵਿੱਚ ਦਿੱਲੀ ਆਇਆ ਤੇ ਸੁਖਲਾਲ ਦੇ ਹੋਟਲ ਸੁੰਦਰ ਮਹਿਲ ਵਿੱਚ ਠਹਿਰਿਆ, ਜਿੱਥੇ ਉਸਨੇ ਸੁਖਲਾਲ ਨੂੰ ਆਪਣੀ ਖਤਰਨਾਕ ਯੋਜਨਾ ਦੱਸੀ। ਜਾਂਦੇ ਸਮੇਂ ਸੁੱਚਾ ਸਿੰਘ ਇੱਕ ਰਾਈਫਲ ਅਤੇ ਇੱਕ ਰਿਵਾਲਵਰ ਸੁਖਲਾਲ ਦੇ ਪਾਸ ਛੱਡ ਗਿਆ ਸੀ। ਸਾਜ਼ਿਸ਼ ਰਚਣ ਤੋਂ ਪਹਿਲਾਂ ਉਸਨੇ ਬਲਦੇਵ ਸਿੰਘ ਸੰਘਾ, ਦਇਆ ਸਿੰਘ ਅਤੇ ਨਾਹਰ ਸਿੰਘ ਫੌਜੀ ਨੂੰ ਸਹਿਯੋਗ ਦੇਣ ਲਈ ਤਿਆਰ ਕਰ ਲਿਆ ਸੀਗਾ। ਸੁਖਲਾਲ ਨਾਲ ਗੱਲਬਾਤ ਕਰਨ ਮਗਰੋਂ ਸੁੱਚਾ ਸਿੰਘ ਨੇ ਆਪਣੇ ਸਾਥੀਆਂ ਨੂੰ ਦਿੱਲੀ ਪਹੁੰਚਣ ਦੀ ਹਦਾਇਤ ਕਰ ਦਿੱਤੀ। ਨਿਸ਼ਚਿਤ ਯੋਜਨਾ ਅਨੁਸਾਰ ਉਹ ਇੱਕ ਇੱਕ ਕਰਕੇ ਆਉਂਦੇ ਰਹੇ। ਸਭ ਤੋਂ ਪਹਿਲਾਂ ਦਇਆ ਸਿੰਘ ਸੁਖਲਾਲ ਦੇ ਹੋਟਲ ਵਿੱਚ ਪਹੁੰਚ ਗਿਆ, ਜਿੱਥੇ ਉਸ ਨੂੰ ਵੇਟਰ ਦੇ ਕੰਮ ਤੇ ਲਗਾ ਦਿੱਤਾ ਗਿਆ। 30 ਜਨਵਰੀ ਸੰਨ 1965 ਨੂੰ ਨਾਹਰ ਸਿੰਘ ਫੌਜੀ ਨੇ ਵੀ 12 ਬੋਰ ਦੀ ਬੰਦੂਕ ਨਾਲ ਸੁੰਦਰ ਮਹਿਲ ਵਿੱਚ ਪ੍ਰਵੇਸ਼ ਕੀਤਾ। ਅਗਲੇ ਦਿਨ ਸਵੇਰੇ ਹੀ ਉਹ ਮੇਰਠ ਲਈ ਰਵਾਨਾ ਹੋ ਗਿਆ, ਜਿੱਥੇ ਕਦੇ ਉਹ ਸੈਨਿਕ ਦੇ ਤੌਰ ਤੇ ਤੈਨਾਤ ਸੀਗਾ। ਮੇਰਠ ਤੋਂ ਉਸਨੇ ਇੱਕ ਸਟੇਨ ਗਨ, ਕੁਝ ਹੈਂਡ ਗ੍ਰਨੇਡ ਅਤੇ 12 ਬੋਰ ਦੇ ਕਾਰਤੂਸ ਬਰਾਮਦ ਕੀਤੇ ਅਤੇ ਸ਼ਾਮ ਨੂੰ ਦਿੱਲੀ ਵਾਪਸ ਪਰਤ ਗਿਆ ਉਹ। ਕਾਫੀ ਰਾਤ ਗਏ ਸੁੱਚਾ ਸਿੰਘ ਅਤੇ ਬਲਦੇਵ ਸਿੰਘ ਵੀ ਉਹਨਾਂ ਦੇ ਪਾਸ ਪਹੁੰਚ ਗਏ। ਉਸੇ ਰਾਤ ਪੰਜਾਂ ਦੋਸਤਾਂ ਵਿਚਾਲੇ ਸੁੰਦਰ ਮਹਿਲ ਵਿੱਚ ਬੈਠ ਕੇ ਸਰਦਾਰ ਕੈਰੋਂ ਦੇ ਕਤਲ ਦੀ ਸਾਜ਼ਿਸ਼ ਤਿਆਰ ਹੋਣ ਲੱਗ ਪਈ। ਸੁੱਚਾ ਸਿੰਘ ਨੇ ਆਪਣੇ ਸਾਥੀਆਂ ਨੂੰ ਦੱਸਿਆ ਕਿ ਮੈਂ ਆਪਣੇ ਇਰਾਦੇ ਵਿੱਚ ਥੋੜ੍ਹੀ ਤਬਦੀਲੀ ਕਰ ਲਈ ਹੈ। ਹੁਣ ਮੈਂ ਕੇਵਲ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਕਤਲ ਕਰਨਾ ਚਾਹੁੰਦਾ, ਜਿਸ ਨੇ ਮੇਰੇ ਬੇਕਸੂਰ ਮਿੱਤਰ ਅਜੀਤ ਸਿੰਘ ਅਤੇ ਉਹਦੇ ਪਿਤਾ ਬੀਰ ਸਿੰਘ ਨੂੰ ਫਾਂਸੀ ਲਗਵਾਇਆ ਸੀ। ਉਸ ਨੇ ਅੱਗੇ ਕਿਹਾ ਵੀ ਹੁਣ ਅਸਾਂ ਨੂੰ ਕੈਰੋਂ ਦੇ ਕਤਲ ਲਈ ਉਸ ਦੇ ਪਿੰਡ ਨਹੀਂ ਜਾਣਾ ਪਵੇਗਾ, ਕਿਉਂਕਿ ਉਹ ਆਪ ਦਿੱਲੀ ਆ ਰਿਹਾ ਹੈ। ਉਸ ਦਾ ਕਤਲ ਦਿੱਲੀ ਦੇ ਆਸ-ਪਾਸ ਕਰਨ ਦਾ ਇੱਕ ਫਾਇਦਾ ਹੋਵੇਗਾ ਕਿ ਅਸੀਂ ਅਣਜਾਣੇ ਹੋਣ ਕਰਕੇ ਪਛਾਣੇ ਨਹੀਂ ਜਾਵਾਂਗੇ ਅਤੇ ਕਤਲ ਦਾ ਸ਼ੱਕ ਐਸਪੀ ਗਰੇਵਾਲ, ਸਰਦਾਰ ਦਰਬਾਰਾ ਸਿੰਘ, ਜੱਜ ਮੋਹਨ ਸਿੰਘ ਤੁੜ, ਸ਼੍ਰੀ ਪ੍ਰਬੋਧ ਚੰਦਰ ਅਤੇ ਚੌਧਰੀ ਦੇਵੀ ਲਾਲ ਜਿਹੇ ਕੈਰੋਂ ਦੇ ਕੱਟੜ ਦੁਸ਼ਮਣਾਂ ਤੇ ਹੀ ਕੀਤਾ ਜਾਵੇਗਾ। ਸੁੱਚਾ ਸਿੰਘ ਨੇ ਆਪਣੀ ਯੋਜਨਾ ਤੇ ਰੌਸ਼ਨੀ ਪਾਉਂਦਿਆਂ ਸ਼ੱਕ ਪ੍ਰਗਟ ਕੀਤਾ ਕਿ ਜੇ ਕਤਲ ਅੰਮ੍ਰਿਤਸਰ ਵਿੱਚ ਕੀਤਾ ਜਾਵੇ ਤਾਂ ਉੱਥੋਂ ਨੱਸਣਾ ਔਖਾ ਹੋ ਜਾਵੇਗਾ, ਕਿਉਂਕਿ ਉਹ ਅਤੇ ਬਲਦੇਵ ਸਿੰਘ ਇਲਾਕੇ ਦੇ ਜਾਣੇ ਪਛਾਣੇ ਵਿਅਕਤੀ ਹਨ। ਕਾਫੀ ਸੋਚ ਵਿਚਾਰ ਮਗਰੋਂ ਇਹ ਤੈਅ ਕੀਤਾ ਗਿਆ ਕਿ ਸਰਦਾਰ ਕੈਰੋਂ ਦਾ ਕਤਲ ਦਿੱਲੀ ਦੇ ਨੇੜੇ ਕੀਤਾ ਜਾਵੇਗਾ। ਅਗਲੇ ਦਿਨ 2 ਫਰਵਰੀ ਨੂੰ ਸਰਦਾਰ ਕੈਰੋਂ ਦੇ ਪ੍ਰੋਗਰਾਮ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਯਤਨ ਹੋਣ ਲੱਗ ਪਏ। ਸੋ ਦੋਸਤੋ, ਇਹ ਸੀ ਕੈਰੋਂ ਕਤਲਕਾਂਡ ਦਾ ਭਾਗ ਪੰਜਵਾਂ ਤੇ ਭਾਗ ਛੇਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸੋ ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।